ਇਹ ਜਿਹੜਾ ਸਾਡਾ ਪਰਮਿੰਦਰ ਕੌਰ ਦਾ ਵਾਰਡ ਹੈਗਾ ਆ, ਉੱਥੇ ਇਹ ਲੋਕ ਡੋਰ ਟੂ ਡੋਰ ਜਾ ਰਹੇ ਸੀ ਵੋਟਰ ਲਿਸਟਾਂ ਹੱਥ 'ਚ ਲੈ ਕੇ ਔਰ ਉਹਨਾਂ ਤੋਂ ਇਹ ਪੁੱਛ ਕੇ ਕਿ ਤੁਹਾਡੇ ਘਰ ਦੀਆਂ ਕਿੰਨੀਆਂ ਵੋਟਾਂ ਆ, ਆਪਣਾ ਆਧਾਰ ਕਾਰਡ ਦਾ ਨੰਬਰ ਦੇ ਦਿਓ, ਆਪਣਾ ਮੋਬਾਈਲ ਨੰਬਰ ਦੇ ਦਿਓ। ਤੇ ਜਦੋਂ ਇੱਕ ਸਾਡੇ ਜਿਹੜੇ ਇੱਥੇ ਦੇ ਰੈਜ਼ੀਡੈਂਟਸ ਹੈ, ਵੋਟਰ ਹੈਗੇ ਆ, ਉਹਨਾਂ ਨੇ ਇਸ ਗੱਲ ਨੂੰ ਆਬਜੈਕਟ ਕੀਤਾ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ BLO ਆ ਜਾਂ BLA ਹੈਗੇ ਹੋ, ਕੁਛ ਹੈਗੇ ਹੋ, ਸਾਨੂੰ ਦੱਸੋ ਕਿਹੜੀ ਪਾਰਟੀ ਵੱਲੋਂ ਆਏ ਹੈਗੇ ਹੋ, ਤਾਂ ਅਸੀਂ ਤੁਹਾਨੂੰ ਬਾਕੀ ਗੱਲਾਂ ਦੱਸਦੇ ਹਾਂ। ਕਹਿੰਦੇ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਮੋਬਾਈਲ ਨੰਬਰ ਕੀ ਹੈਗਾ, ਤੁਹਾਡੇ ਬੱਚੇ ਬਾਹਰ ਤਾਂ ਨਹੀਂ ਗਏ ਹੋਏ? ਤੇ ਉਹਨਾਂ ਨੇ ਇਸ ਚੀਜ਼ ਨੂੰ ਐਜੀਟੇਟ ਕੀਤਾ ਤੇ ਉਹਨੇ ਆਪਣੇ ਬਾਕੀ ਸਾਰੀ ਗਲੀ ਵਾਲਿਆਂ ਨੂੰ, ਮੁਹੱਲੇ ਵਾਲਿਆਂ ਨੂੰ ਬਾਹਰ ਬੁਲਾਇਆ ਤੇ ਫਿਰ ਪਤਾ ਲੱਗਿਆ ਕਿ ਜੀ ਇਹ ਭਿੱਖੀਵਿੰਡ, ਸ਼ਾਇਦ ਤਰਨਤਾਰਨ ਡਿਸਟ੍ਰਿਕਟ, ਉੱਥੋਂ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ ਔਰ ਇਹ ਆਏ ਆ ਤੇ ਇਹ ਘਰੋਂ ਘਰ ਜਾ ਰਹੇ ਆ ਤੇ ਵੋਟਾਂ ਪੁੱਛ ਰਹੇ ਆ ਤੇ ਮੋਬਾਈਲ ਨੰਬਰ ਔਰ ਆਧਾਰ ਕਾਰਡ ਮੰਗ ਰਹੇ ਆ। ਤੇ ਜਦੋਂ ਅਸੀਂ ਆ ਕੇ ਇੱਥੇ ਸਾਰਿਆਂ ਨੇ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਕਹਿੰਦੇ ਜੀ ਅਸੀਂ ਕੰਪੇਨ ਕਰ ਰਹੇ ਹਾਂ ਆਪਣੀ ਪਾਰਟੀ ਲਈ। ਤੇ ਮੈਂ ਇਹਨਾਂ ਨੂੰ ਇਹ ਕਿਹਾ ਜੀ ਤੁਸੀਂ ਕੈਂਪੇਨ ਕਰ ਰਹੇ ਹੋ ਤਾਂ ਕਿਹੜੀ ਕੈਂਪੇਨ ਐਸੀ ਹੁੰਦੀ ਹੈ ਜਿਹੜੀ ਬਗੈਰ ਕਿਸੇ ਪੰਫਲੇਟ, ਬਿੱਲੇ, ਕੋਈ ਝੰਡੇ, ਕੋਈ ਕੁਛ ਤਾਂ ਹੁੰਦਾ ਹੈ ਨਾ, ਤੁਹਾਡੀ ਵੋਟਰ ਲਿਸਟਾਂ ਨਾਲ ਕਿਹੜੀ ਕੰਪੇਨ ਹੁੰਦੀ ਹੈ ਔਰ ਤੁਹਾਨੂੰ ਕਿਹਨੇ ਆਥੋਰਾਈਜ਼ ਕੀਤਾ ਹੈਗਾ ਵੀ ਤੁਸੀਂ ਵੋਟਰ ਲਿਸਟਾਂ ਲੈ ਕੇ ਘਰੋਂ ਘਰ ਜਾਓ?
ਜੀ, ਲੋਕਲ ਬੰਦਾ ਕੋਈ ਸੀਗਾ ਇਹਨਾਂ ਦੇ ਨਾਲ?
ਨਹੀਂ ਜੀ, ਕੋਈ ਲੋਕਲ ਬੰਦਾ ਨਹੀਂ ਸੀਗਾ। ਜੇ ਲੋਕਲ ਬੰਦਾ ਤਾਂ ਸਾਰੀ ਗਲੀ ਬਾਹਰ ਖੜੀ ਹੈ। ਜੇ ਕੋਈ ਲੋਕਲ ਬੰਦਾ ਹੁੰਦਾ, ਇਸ ਬੂਥ ਦਾ BLA ਹੁੰਦਾ ਤੇ ਜਿਹੜੇ ਇੱਥੇ ਦੇ ਕਾਉਂਸਲਰ ਹੈਗੇ ਆ, ਜਿਹੜੇ ਨੁਮਾਇੰਦੇ ਆ, ਉਹ ਜਾਣਦੇ ਨਾ ਹੁੰਦੇ ਉਹਨਾਂ ਨੂੰ। ਉਹਨਾਂ ਨੇ ਤਦ ਹੀ ਆਬਜੈਕਸ਼ਨ ਕ੍ਰੀਏਟ ਕੀਤਾ ਨਾ ਵੀ ਤੁਸੀਂ ਕੌਣ ਹੋ, ਬਾਹਰੋਂ ਆ ਕੇ ਸਾਨੂੰ ਇਹ ਚੀਜ਼ਾਂ ਪੁੱਛ ਰਹੇ ਹੈਗੇ ਹੋ। ਹਰ ਪਾਰਟੀ ਦੇ ਹਰ ਵਰਕਰ ਬਾਹਰੋਂ ਅੰਦਰੋਂ ਜਾਂਦੇ ਆ, ਕੈਂਪੇਨ ਕਰਦੇ ਆ, ਪਰ ਕੋਈ ਚੁਣਾਵ ਸਮੱਗਰੀ ਤਾਂ ਹੁੰਦੀ ਹੈ। ਵੋਟਰ ਲਿਸਟ ਕੋਈ ਚੁਣਾਵ ਸਮੱਗਰੀ ਨਹੀਂ ਹੈ।
ਇਹਨਾਂ ਕੋਲ ਉਦੋਂ
ਇਹਨਾਂ ਕੋਲ ਸਿਰਫ ਇੱਕ ਵੋਟਰ ਲਿਸਟ ਸੀ। ਵੋਟਰ ਲਿਸਟ ਤੇ ਕਾਟੇ ਮਾਰ ਰਹੇ ਆ, ਵੋਟਰ ਲਿਸਟ ਤੇ ਠੀਕ ਕਰ ਰਹੇ ਹੈਗੇ ਆ।
ਕੱਟ ਰਹੇ ਨੇ।
ਇਹ ਕੀ ਕਰ ਰਹੇ ਆ ਨਹੀਂ ਪਤਾ। ਮੈਂ ਇਸੇ ਕਰਕੇ ADC ਸਾਹਿਬ ਨੂੰ ਇਹ ਕਿਹਾ ਹੈਗਾ ਵੀ ਆਪ ਆ ਜਾਓ ਇੱਥੇ, ਸਾਨੂੰ ਦੱਸ ਦਿਓ ਵੀ ਵੋਟਰ ਲਿਸਟਾਂ ਇਹਨਾਂ ਨੂੰ ਹੈਂਡਓਵਰ ਕਿਹਨੇ ਕੀਤੀਆਂ। ਵੋਟਰ ਲਿਸਟ ਜਾਂ ਤਾਂ ਕਿਸੇ ਵੀ ਪਾਰਟੀ ਦੇ ਨੁਮਾਇੰਦਿਆਂ ਤੋਂ ਹੁੰਦੀ ਹੈ, ਇਹ ਨੁਮਾਇੰਦੇ ਵੀ ਨਹੀਂ ਹੈ, ਵਰਕਰ ਵੀ ਨਹੀਂ ਹੈਗੇ ਸਾਡੇ ਇਸ ਬੂਥ ਦੇ। ਇਸ ਬੂਥ ਦੇ ਛੱਡੋ, ਲੁਧਿਆਣੇ ਵੈਸਟ ਦੇ ਵਰਕਰ ਵੀ ਨਹੀਂ ਹੈਗੇ। ਨਾ ਹੀ ਇਹ BLA ਹੈਗੇ ਆ ਜਿਨ੍ਹਾਂ ਨੂੰ ਸਰਕਾਰ ਨੇ ਆਥੋਰਾਈਜ਼ ਕੀਤਾ, ਨਾ ਹੀ ਇਹ BLO ਹੈਗੇ ਆ ਜਿਹੜਾ ਵੋਟਾਂ ਬਣਾਉਂਦਾ ਔਰ ਕੱਟਦਾ ਆ। ਇਹ ਵੋਟਰ ਲਿਸਟਾਂ ਲੈ ਕੇ ਬਾਹਰਲੇ ਬੰਦੇ ਕਿਉਂ ਆ ਰਹੇ ਆ, ਆਧਾਰ ਕਾਰਡ ਤੇ ਫੋਨ ਨੰਬਰ ਕਿਉਂ ਮੰਗ ਰਹੇ ਆ, ਇਹ ਦੱਸਿਆ ਜਾਵੇ।
ਤੁਹਾਨੂੰ ਕੀ ਸ਼ੰਕਾ ਵਾ?
ਸ਼ੰਕਾ ਆ ਕੇ ADC ਸਾਹਿਬ ਦੱਸਣਗੇ, ਨਹੀਂ ਤਾਂ ਇਹ ਤਾਂ ਬੈਠੇ ਆ, ਸਾਡਾ ਤਾਂ ਇੱਕ ਦਿਨ ਹੈ, ਅਸੀਂ ਵੀ ਇਹਨਾਂ ਦੇ ਨਾਲ ਬੈਠੇ ਆ, ਪਰ ਆ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਹ ਦੱਸਣਾ ਪਏਗਾ। ਲਗਾਤਾਰ ਹਫਤਾ ਹੋ ਗਿਆ, ਬਾਰ-ਬਾਰ ਕੰਪਲੇਂਟ ਦੇ ਰਹੇ ਆ, ਬਾਰ-ਬਾਰ ਉਹਨਾਂ ਨੂੰ ਚੇਤੰਨਾ ਕਰ ਰਹੇ ਆ। ਲਾਅ ਐਂਡ ਆਰਡਰ ਦੀ ਵੈਸੇ ਇੱਥੇ ਲੁਧਿਆਣੇ ਸ਼ਹਿਰ 'ਚ ਬੁਰੀ ਹਾਲਤ ਹੈਗੀ ਹੈ। ਕਿਉਂ ਬਾਹਰਲਾ ਬੰਦਾ ਆ ਕੇ ਘਰਾਂ ਦੇ ਵਿੱਚ ਸਵੇਰੇ ਸਵੇਰੇ 8 ਵਜੇ, 9 ਵਜੇ ਦਰਵਾਜ਼ੇ ਖੜਕਾ ਰਿਹਾ ਹੈਗਾ ਵੀ ਸਾਨੂੰ ਆਪਣਾ ਮੋਬਾਈਲ ਨੰਬਰ ਦਿਓ, ਆਧਾਰ ਕਾਰਡ ਦਿਓ? ਤੁਸੀਂ ਮੋਬਾਈਲ ਨੰਬਰ ਤੋਂ, ਆਧਾਰ ਕਾਰਡ ਤੋਂ ਉਹਦਾ ਬੈਂਕ ਡਿਟੇਲ ਉਹਦੇ ਨਾਲ ਕਨੈਕਟਿਡ ਹੈ, ਉਹਦਾ ਪੈਨ ਕਾਰਡ ਕਨੈਕਟਿਡ ਹੈ, ਉਹਦੇ ਹੋਰ ਆਫੀਸ਼ੀਅਲ ਡਾਕੂਮੈਂਟ ਕਨੈਕਟਿਡ ਹੈ। ਇਹ ਬਾਹਰਲੇ ਬੰਦੇ ਆ ਕੇ ਮੰਗਣ ਵਾਲੇ ਕੌਣ ਹੁੰਦੇ ਆ?
ਅਸੀਂ ਆਏ ਭਿੱਖੀਵਿੰਡੋਂ ਜੀ।
ਕੀ ਕਰਨ
ਕਾਹਦੇ ਲਈ ਆਏ ਸੀਗੇ?
ਅਸੀਂ ਆਪਣਾ ਪ੍ਰਚਾਰ ਪਾਰਟੀ ਦਾ ਕਰਨ ਵਾਸਤੇ ਆਏ ਜੀ।
ਕਿਹੜੀ ਪਾਰਟੀ ਦਾ?
ਆਮ ਪਾਰਟੀ।
ਠੀਕ ਹੈ ਜੀ, ਪ੍ਰਚਾਰ ਕਿੱਦਾਂ ਕਰ ਰਹੇ ਸੀਗੇ ਤੁਸੀਂ?
ਪ੍ਰਚਾਰ ਅਸੀਂ ਘਰੋਂ ਘਰੀ ਜਾ ਕੇ ਪ੍ਰਚਾਰ ਪੁੱਛ ਰਹੇ ਸੀ ਅਸੀਂ ਜੀ, ਪਾਣੀ ਧਾਣੀ ਦੀ ਕੋਈ ਲੋੜ ਤੇ ਬਿਜਲੀ ਸਹੀ ਆਉਂਦੀ ਆ, ਸਾਰੇ ਕੰਮ ਪਾਰਟੀ ਚੰਗੀ ਕਰ ਰਹੀ ਆ ਔਰ ਇਹ ਸਾਡਾ ਹੱਕ ਬਣਦਾ ਪੁੱਛਣ ਦਾ। ਸਾਨੂੰ ਵੋਟਾਂ ਪਾਈਆਂ ਅਗਲਿਆਂ ਨੇ, ਠੀਕ ਹੈ ਜੀ। ਹਾਂਜੀ।
ਤੁਸੀਂ ਲੋਕਾਂ ਨੂੰ ਜਾ ਕੇ ਕੀ ਪੁੱਛ ਰਹੇ ਸੀਗੇ?
ਲੋਕਾਂ ਨੂੰ ਇਹੋ ਪੁੱਛ ਰਹੇ ਸੀ ਬਾਰ-ਬਾਰ ਵੀ ਕੋਈ ਪਾਣੀ ਧਾਣੀ ਤੁਹਾਡੇ ਸਹੀ ਆ ਰਿਹਾ ਏ ਔਰ ਕੋਈ ਤਕਲੀਫ, ਕੋਈ ਦੁੱਖ, ਇਹ ਸਾਡਾ ਹੱਕ ਬਣਦਾ, ਸਾਨੂੰ ਵੋਟਾਂ ਪਾਈਆਂ ਲੋਕਾਂ ਨੇ, ਇਸ ਕਰਕੇ ਸਾਡਾ ਹੱਕ ਬਣਦਾ, ਇਹ ਪੁੱਛਣ ਗਏ ਸੀ ਔਰ ਇਹ ਗਲ ਪੈ ਗਏ ਸਾਡੇ ਜੀ।
ਤੁਸੀਂ ਕੀ ਸਮੱਗਰੀ ਲੈ ਕੇ ਆਏ ਹੋ ਜਿਹੜਾ ਇੱਥੇ?
ਸਾਡੇ ਕੋਲ ਸਮੱਗਰੀ ਕੋਈ ਨਹੀਂ ਸੀ, ਸਾਡੇ ਕੋਲ ਵੋਟਰ ਲਿਸਟ ਹੀ ਸਾਡੇ ਕੋਲ ਕੋਈ ਸਮੱਗਰੀ ਨਹੀਂ ਸੀ, ਸਾਡੇ ਕੋਲ ਕੋਈ ਸਮੱਗਰੀ ਨਹੀਂ, ਅਸੀਂ ਉਤਰਾ ਹੀ ਪੁੱਛਣ ਆਏ ਹਾਂ, ਵੋਟਰ ਲਿਸਟ ਸਾਡੇ ਕੋਲ ਸੀ।
ਕੀ ਲੈ ਕੇ ਆਏ ਸੀ? ਕੀ ਪੁੱਛਿਆ ਸੀ ਉਹਨਾਂ ਤੋਂ ਲੋਕਾਂ ਤੋਂ?
ਉਹਨਾਂ ਨੂੰ ਇਹੋ ਪੁੱਛਿਆ ਜੀ ਅਸੀਂ ਵੀ ਤੁਹਾਨੂੰ ਕੋਈ ਪਾਣੀ ਧਾਣੀ ਦੀ ਕੋਈ ਦੂਜੀ ਤੰਗੀ ਹੋਵੇ, ਕੋਈ ਵੀ ਤੁਹਾਨੂੰ ਤੰਗੀ ਹੋਵੇ, ਬਿਜਲੀ ਨਾ ਆਉਂਦੀ ਹੋਵੇ, ਕੋਈ ਹੋਵੇ, ਹੋਰ ਕੁਝ ਨਹੀਂ ਪੁੱਛਿਆ ਜੀ ਅਸੀਂ, ਇੰਨੀਆਂ ਗੱਲਾਂ ਵੋਟਰ ਲਿਸਟ ਸਾਡੇ ਕੋਲ ਪੁਰਾਣੀਆਂ ਪਈਆਂ ਜੀ।
ਵੋਟਰ ਲਿਸਟ ਕਿੱਥੋਂ ਆਈ? ਨਹੀਂ, ਤੁਸੀਂ ਭਿੱਖੀਵਿੰਡ ਤੋਂ ਇੱਥੇ ਵੋਟਰ ਲਿਸਟ
ਭਿੱਖੀਵਿੰਡ ਤੋਂ ਸਾਡੀ ਵੋਟਾਂ ਉਹਨਾਂ ਨੇ ਲਾਈ ਆ ਜੀ ਡਿਊਟੀ।
ਕਿਹਨੇ?
ਤੇ ਪ੍ਰਚਾਰ ਵਾਸਤੇ ਡਿਊਟੀ ਲਾਈ ਹੈ।
ਤੁਹਾਡੇ ਇੱਥੇ ਲੋਕਲ ਬੰਦਾ ਨਾਲ ਸੀਗਾ ਕੋਈ ਪ੍ਰਚਾਰ ਕਰਨ?
ਲੋਕਲ ਬੰਦਾ ਸ਼ਰਮਾ ਸਾਹਿਬ ਸਾਡੇ ਨਾਲ ਸੀ ਜੀ। ਬੁਲਾ ਲਓ ਉਹਨੂੰ, ਬੁਲਾਉਣਾ ਜੀ। ਉਹਨੇ ਸਾਨੂੰ ਸਾਰੇ ਘਰ ਵਿਖਾਇਆ ਜੀ।
ਵੋਟਾਂ ਕੱਟ ਵੀ ਰਹੇ ਹੋ ਜੀ ਕਿਸੇ ਦੀਆਂ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ।
ਕਿਸੇ ਦੀ ਵੋਟ ਨਹੀਂ ਕੱਟ?
ਨਾ ਨਾ, ਅਸੀਂ ਕੌਣ ਕੱਟਣ ਵਾਲੇ? ਸਾਡੇ ਕੋਲ ਤਾਕਤ ਹੈਗੀ ਵੋਟ ਕੱਟਣ ਦੀ? ਦੱਸੋ, ਸਾਡੇ ਕੋਲ ਤਾਕਤ ਹੈਗੀ, ਕਲਮ ਹੈਗੀ ਮੇਰੇ ਕੋਲ ਕੋਈ?
ਕਿੱਥੇ ਗਏ ਹੁਣ ਜੀ?
ਹਾਂਜੀ, ਉਹਨਾਂ ਨੂੰ ਪੁੱਛੋ, ਘਰ ਹੋਣਗੇ।
ਠੀਕ ਹੈ।
ਨਾਲ ਤੁਹਾਡੇ ਹੀ ਤੁਸੀਂ ਫਲਾਣੇ ਆਪਾਂ।
ਹਾਂਜੀ।
ਤੁਹਾਨੂੰ ਛੱਡ ਕੇ ਚਲੇ ਗਏ?
ਨਹੀਂ ਨਹੀਂ ਨਹੀਂ, ਉਹ ਆਪਣਾ ਕੰਮ ਕਰ ਰਹੇ ਜੇ, ਨਹਾਤੇ ਧੋਤੇ ਨਹੀਂ ਉਹ। ਅਸੀਂ ਪਹਿਲਾਂ ਕੱਲ ਸਾਡੇ ਨਾਲ ਉਹਨਾਂ ਪ੍ਰਚਾਰ ਕੀਤਾ, ਗਲੀਆਂ ਗੁਲੀਆਂ ਵਿਖਾਈਆਂ ਸਾਨੂੰ ਉਹਨਾਂ।
ਤੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿੱਤਾ ਗਿਆ ਜੀ, ਹਜੇ ਤਾਂ ਆਏ ਆ ਮੌਕੇ ਤੇ, ਵੈਰੀਫਾਈ ਕਰ ਰਹੇ ਆ, ਜੋ ਅਸਲੀਅਤ ਹੋਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ।
ਸੀ ਤੁਹਾਨੂੰ?
ਸਾਨੂੰ ਪਤਾ ਲੱਗਿਆ ਸੀ ਕੋਈ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਕਿਸੇ ਨੇ ਰੋਕਿਆ ਹੋਇਆ ਜਾਂ ਘੇਰਿਆ ਹੋਇਆ। ਅਜੇ ਉਹਨਾਂ ਨਾਲ ਵੀ ਗੱਲ ਚੱਲ ਰਹੀ ਹੈ, ਦੋਵਾਂ ਪਾਰਟੀ ਨਾਲ ਚੱਲ ਰਹੀ ਹੈ, ਜੋ ਹੋਏਗੀ ਤੁਹਾਨੂੰ ਸੂਚਿਤ ਕਰ ਦਿੱਤਾ ਜਾਏਗਾ।
ਸਰ, ਕਿਆ ਕੱਲ ਹੀ ਘੇਰਿਆ ਗਿਆ, ਕੁਝ ਦੱਸਿਆ ਗਿਆ?
ਅਜੇ ਕਲੀਅਰ ਕਰ ਰਹੇ ਹਾਂ ਜੀ।